ਹੈ ਵੇ, ਤੂੰ ਕੁੱਤਿਆਂ ਨੂੰ ਇੰਨਾ ਪਿਆਰ ਕਿਉਂ ਕਰਦਾ?
ਮੰਮੀ, ਮੈਂ ਪਿਆਰ ਤਾਂ ਕਰਦਾ ਕਿਉਂਕਿ ਮੈਨੂੰ ਉਹਨਾਂ ਚ ਤੇ ਆਪਦੇ ਚ ਕੋਈ ਫਰਕ ਨਹੀਂ ਲੱਗਦਾ।
ਫਰਕ ਹੈ ਵੀ ਕਿੱਥੇ, ਦੋਨੇ ਇੱਕੋ ਨਸਲ ਦੇ ਤਾਂ ਹੈਗੇ ਆ। ਹੈ ਵੇ, ਰੁਕੀਂ।
ਹਾਂ।
ਇੱਕ ਰਿਸ਼ਤਾ ਆਉਂਦਾ ਵਾ।
ਹਾਂ।
ਕਹਿੰਦੇ ਵਿਆਹ ਤਾਂ ਕਰ ਲਾਂਗੇ, ਪਰ ਮੁੰਡੇ ਨੂੰ ਘਰ ਜਵਾਈ ਬਣਾ ਕੇ ਰੱਖਣਾ।
ਮੰਮੀ, ਮੇਰੀ ਇੰਨੀ ਜ਼ਮੀਰ ਵੀ ਨਹੀਂ ਕਰੀ ਵੀ ਮੈਂ ਘਰ ਜਵਾਈ ਬਣ ਕੇ ਰਵਾਂ।
ਦੇਖ ਲਾ, ਮੁੰਡੇ ਨੂੰ ਦਾਜ ਚ ਕਹਿੰਦੇ ਫੋਰਚੂਨਰ ਦੇਣੀ ਆ।
ਲੈ ਮੰਮੀ, ਤੂੰ ਹਲੇ ਤੇ ਇੱਥੇ ਖੜੀ ਆ, ਛੇਤੀ ਜਾ ਕੇ ਤਿਆਰ ਹੋ ਜਾ, ਮੈਨੂੰ ਕੁੜੀ ਵਾਲੇ ਘਰੇ ਨਹੀਂ ਛੱਡ ਕੇ ਆਉਣਾ। ਉਹ ਮੰਮੀ, ਉਹ ਅੱਜ ਫਿਰ ਛੋਲੇ। ਉਹ ਯਾਰ, ਤੂੰ ਕਿਉਂ ਨਹੀਂ ਮੇਰੀ ਗੱਲ ਸੁਣਦੀ?
ਤੂੰ ਸ਼ਾਂਤੀ ਨਾਲ ਗੱਲ ਕਰ।
ਹੈਲੋ ਸ਼ਾਂਤੀ, ਯਾਰ ਮੰਮੀ ਨੂੰ ਸਮਝਾ ਯਾਰ, ਮੇਰੀ ਤਾਂ ਗੱਲ ਹੀ ਨਹੀਂ ਮੰਨਦੀ। ਹੈ ਡੈਡੀ?
ਹਾਂ?
ਟੂਟੀਆਂ ਦਾ ਪਾਣੀ ਕਿੱਥੋਂ ਆਉਂਦਾ?
ਇਹ ਪਾਣੀ ਆਪਣੀ ਡਿੱਗੀ ਚੋਂ ਆਉਂਦਾ।
ਯਾਰ ਮੈਂ ਦਿਖਾ ਕੇ ਤੇ ਲਿਆ।
ਚੱਲ ਆ ਜਾ।
ਮੰਮੀ, ਮੰਮੀ।
ਹਾਂ?
ਮੈਂ ਡੈਡੀ ਨੂੰ ਡਿੱਗੀ ਚ ਧੱਕਾ ਦੇ ਦਿੱਤਾ, ਛੇਤੀ ਛੇਤੀ ਟੂਟੀ ਚਲਾ, ਡੈਡੀ ਟੂਟੀ ਥਾਣੀ ਆਉਂਦਾ ਹੋਣਾ।